ਆ ਦੇ ਥੱਲੋਂ ਨਾ ਫਰਸ਼ ਦਾ ਸਾਢੇ ਤਿੰਨ ਹੋ ਰਹੀ ਹੈ।
ਤਿੰਨ ਰਹਿ ਜੂ।
ਹੈ?
ਤਿੰਨ ਰਹਿ ਜੂ।
ਹਾਂ, ਤਿੰਨ ਫੁੱਟ ਇੱਕ ਇੰਚ ਰਹਿ ਜੂਗੀ।
ਬਸ ਠੀਕ ਹੈ, ਤਿੰਨ ਤਿੰਨ ਫੁੱਟ ਤਾਂ ਬਹੁਤ ਹੈ।
ਬਹੁਤ ਇੰਨੀ ਤਾਂ। ਜਿਵੇਂ ਆਪਾਂ ਖੜੇ ਬਸ ਆ ਫਰਸੇ ਲਾ ਲੈ ਜਾਲੀ ਦੇ ਖੜੇ।
ਬਸ ਠੀਕ ਹੈ,
ਆ ਇੰਨੀ ਤਾਂ ਬਹੁਤ ਹੈ।
ਬਾਲਾ ਵੀ ਫਿਰ। ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ Jaggi Motovlog YouTube channel ਦੇ ਵਿੱਚ, ਜਿਸ ਦੇ ਵਿੱਚ ਆਪਣੇ ਨਵੇਂ ਮਕਾਨ ਦੀ ਉਸਾਰੀ ਹੋ ਰਹੀ ਹੈ। ਪਿਛਲੇ ਪੈਂਤੀ ਚਾਲੀ ਦਿਨਾਂ ਤੋਂ ਲਗਾਤਾਰ ਮਿਸਤਰੀ ਮੰਜ਼ਲ ਦੀ ਉਸਾਰੀ ਹੋ ਚੁੱਕੀ ਹੈ, ਜਿਸ ਦਾ ਲੈਂਟਰ ਪੈ ਚੁੱਕਿਆ ਹੈ ਤੇ ਉਸ ਤੋਂ ਬਾਅਦ ਮਿਸਤਰੀ ਨੇ ਅੱਜ ਕੰਮ ਚਲਾਇਆ ਹੋਇਆ ਤੇ ਆਪਣੇ ਮੋਹਿਤ ਸ਼ਰਮਾ ਵੱਲੋਂ ਸਾਫ ਸਫਾਈ ਵੀ ਚੱਲ ਰਹੀ ਹੈ।
ਪਹਿਲੀ ਆ ਰਹੇ ਨੇ ਜੀ।
ਤੇ ਅੱਜ ਦੀ ਜਾਣਕਾਰੀ ਤੁਹਾਨੂੰ ਜ਼ਰੂਰ ਦੇਵਾਂਗੇ ਤੇ ਆਪਣੇ ਬਲੌਗ ਤੁਹਾਨੂੰ ਕਿਸ ਤਰ੍ਹਾਂ ਲੱਗ ਰਹੇ ਨੇ, ਜ਼ਰੂਰ ਲਾਈਕ ਸ਼ੇਅਰ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਤੇ ਕਮੈਂਟਾਂ ਰਾਹੀਂ ਆਪਣੀ ਜਾਣਕਾਰੀ ਸਾਨੂੰ ਜ਼ਰੂਰ ਦਿੰਦੇ ਰਿਹਾ ਕਰੋ। ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਇੱਕ ਵਧੀਆ ਜਾਣਕਾਰੀ ਦੇਵਾਂਗੇ। ਤੇ ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਲਵੇ ਟੁੱਲੂ ਪੰਪ ਵਗੈਰਾ ਆਪਾਂ ਫਿੱਟ ਕਰੇ ਹੋਏ ਨੇ। ਤੁਸੀਂ ਵੱਧ ਤੋਂ ਵੱਧ ਜਦੋਂ ਵੀ ਮਕਾਨ ਪਾਉਣੇ ਹੋ ਤਾਂ ਉਹਦੇ ਵਿੱਚ ਨਹਿਰੀ ਪਾਣੀ ਜਾਂ ਵਾਟਰ ਵਰਕਸ ਦਾ ਪਾਣੀ ਜ਼ਰੂਰ ਵਰਤਿਆ ਜਾਵੇ। ਮੋਟਰਾਂ ਦੇ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਖਾਰਾਪਣ ਹੈ ਜੀ ਤੇ ਟੀ ਡੀ ਐਸ ਬਹੁਤ ਜ਼ਿਆਦਾ, ਬਾਰਾਂ ਤੇਰਾਂ ਸੌ ਟੀ ਡੀ ਐਸ ਆਪਣੇ ਪਾਣੀ ਦੇ ਵਿੱਚ ਹੈਗੇ ਹੈ। ਤਾਂ ਤੁਸੀਂ ਜੋ ਮੋਟਰਾਂ ਡੂੰਘੀਆਂ ਲਗਾਈਆਂ ਨੇ ਉਹਨੂੰ ਵਰਤੋ ਜਾਂ ਵਾਟਰ ਵਰਕਸ ਦਾ ਪਾਣੀ ਵਰਤੋ, ਜਾਂ ਵੱਧ ਤੋਂ ਵੱਧ ਆਪਣੇ ਜਦੋਂ ਲੈਟਰ ਲੇਵੀ ਪੈਂਦੀ ਹੈ ਤਾਂ ਉਸ ਦੇ ਵਿੱਚ ਨਹਿਰੀ ਪਾਣੀ ਵਰਤੋ। ਤਾਂ ਆਪਾਂ ਨੇ ਟੁੱਲੂ ਪੰਪ ਵਗੈਰਾ ਬਹੁਤ ਹੀ ਵਧੀਆ ਸਵੇਰੇ ਸ਼ਾਮ ਇਹਦੀ ਤਰਾਈ ਕਰਦੇ ਹਾਂ। ਤੇ ਆਜੋ ਬਣੇ ਰਹੋ ਵੀਡੀਓ ਤੇ, ਅੱਜ ਲੈਟਰ ਤੋਂ ਬਾਅਦ ਮਿਸਤਰੀ ਨੇ ਕੀ ਕੰਮ ਚਲਾਇਆ ਹੈ ਉਸ ਦੀ ਜਾਣਕਾਰੀ ਦੇਵਾਂਗੇ। ਆਜੋ ਵੀ ਸਾਥੀਓ। ਲਓ ਵੀ ਸਾਥੀਓ, ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਉੱਪਰਲੀ ਮੰਜ਼ਲ ਦੇ ਵੱਲ, ਜਿੱਥੇ ਇਹ ਪੋਰਚ ਦੀ ਢੂਲਾ ਬੰਨਿਆ ਪਿਆ ਤੇ ਅੱਜ ਇਸ ਨੂੰ ਹੋ ਗਏ ਪੰਦਰਾਂ ਦਿਨ ਤੇ ਆਪਾਂ ਦੋ ਦਿਨ ਇਹਦੇ ਹੋਰ ਟਪਾਵਾਂਗੇ, ਕੋਸ਼ਿਸ਼ ਕਰਦੇ ਹਾਂ। ਤੇ ਮੋਹਿਤ ਵੱਲੋਂ ਇਹ ਰੋੜੀ ਦੀ ਨਾਲ ਦੀ ਨਾਲ ਸਾਫ਼ ਸਫਾਈ ਕੀਤੀ ਜਾ ਰਹੀ ਹੈ ਤਾਂ ਕਿ ਗੰਦ ਮੰਦ ਨਾ ਪਵੇ। ਇਹ ਰੋੜੀ ਵੀ ਸਾਈਡ ਤੇ ਕਰਾਂਗੇ। ਆਹ ਚੱਕ ਚੱਕ ਕੇ ਰੋੜੀ ਸਾਰੀ ਆਪਾਂ ਨੇ ਇੱਕ ਸਾਈਡ ਤੇ ਲਾਤੀ, ਇੱਧਰ ਇੱਧਰ ਬਰੇਤੀ ਇਕੱਠੀ ਕਰਤੀ ਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਤੇ ਇੱਧਰ ਇਸ ਤਰ੍ਹਾਂ ਆਪਾਂ ਖਿੰਡੀਆਂ ਹੋਈਆਂ ਇੱਟਾਂ ਇਕੱਠੀਆਂ ਕਰਤੀਆਂ, ਸਲੈਬਾਂ ਸਲੂਬਾਂ ਪਾਈਆਂ ਹੋਈਆਂ ਨੇ ਤੇ ਮਿਸਤਰੀਆਂ ਦਾ ਪਿਆ ਸਮਾਨ ਇੱਧਰ, ਰੋਟੀ ਪਾਣੀ ਸਾਰਾ। ਤੇ ਇੱਧਰ ਆਪਣੇ ਨਕਸ਼ੇ ਪਏ ਨੇ ਝੋਲੇ ਦੇ ਵਿੱਚ, ਨਕਸ਼ੇ ਦਿਖਾਉਂਦੇ ਆ ਤੁਹਾਨੂੰ ਅੱਜ। ਇਹ ਨਕਸ਼ੇ ਨੇ ਆਪਣੇ ਮਕਾਨ ਦੇ ਨਕਸ਼ੇ ਸਾਰੇ A to Z lamination ਕਰਾ ਕੇ ਰੱਖੇ ਹੋਏ ਨੇ, ਤੁਸੀਂ ਵੀ ਰੱਖ ਸਕਦੇ ਹੋ। ਤੇ ਲੈ ਕੇ ਚੱਲਾਂਗੇ ਆਪਾਂ ਉੱਪਰ ਵੱਲ। ਤੇ ਬਹੁਤ ਹੀ ਜ਼ਿਆਦਾ ਧੁੰਦੇ ਧੁੰਦ ਹੈ ਲੋਬੀ ਵਿੱਚ ਦੀ ਪੌੜੀ ਤੇ ਮਿਸਤਰੀ ਨੇ ਉੱਪਰ ਚੜ੍ਹਨ ਵਾਸਤੇ ਪੌੜੀ ਤਿਆਰ ਕੀਤੀ ਹੋਈ ਹੈ। ਤੇ ਆ ਜਾਓ ਬਈ, ਜਾਣਕਾਰੀ ਸਾਨੂੰ ਆਪਣੀ ਰਾਏ ਜ਼ਰੂਰ ਦਿੰਦੇ ਰਹੋ।
ਇਹ ਉੱਪਰ ਸਮਾਨ ਚਾੜਨ ਵਾਲੀ ਮਸ਼ੀਨ ਖੜੀ ਹੈ ਤੇ ਬਨੇਰੇ ਲਾਤੇ ਬਈ। ਬਾਰਾਂ ਇੱਟਾਂ ਦਾ ਬਨੇਰਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਬਾਰਾਂ ਇੱਟਾਂ ਦਾ ਬਨੇਰਾ ਲਾਉਣ ਵਾਸਤੇ ਤਿਆਰੀ ਹੋ ਚੁੱਕੀ ਹੈ। ਮਿਸਤਰੀ ਲਗਾ ਰਿਹਾ ਇੱਟਾਂ ਕਰਤੀਆਂ ਤਿਆਰ ਤੇ ਮਸ਼ੀਨ ਨਾਲ ਦੀ ਨਾਲ ਥੱਲੋਂ ਇੱਟਾਂ ਚੱਕਦੇ ਨੇ। ਇਹ ਇੱਕ ਹੇਠਲਾ ਰਾਦਾ ਛੱਡ ਕੇ ਬਾਰਾਂ ਇੱਟਾਂ ਲਾਉਣੀਆਂ ਨੇ ਮਿਸਤਰੀ, ਬਾਰਾਂ ਰਦੇ, ਬਾਰਾਂ ਰਦੇ ਲਾਉਣੇ ਨੇ, ਬਾਰਾਂ।
ਕਿੰਨਾ ਛੱਡ ਕੇ?
ਹਾਂ,
ਅਸਲ ਦਾ ਛੱਡ ਕੇ ਬਾਰਾਂ।
ਇੱਕ ਹੋਰ ਲਾ ਕੇ ਬਾਰਾਂ ਰਦੇ ਲਾ ਦੀ। ਉਹਨੂੰ ਬਾਰਾਂ ਕਿਹਾ ਤੀ, ਕਹਿੰਦਾ ਬਾਰਾਂ ਲਾਵਾਂਗੇ, ਬਾਰਾਂ ਲਾ ਦੇ।
ਜੇ ਤੇ ਇੱਕ ਹੋਰ ਲੱਗ ਦੁਬਾਰਾ ਲਾ ਲਾ,
ਉਹ ਤੇ ਮੈਂ ਕਹਿਣਾ ਗਿਆਰਾਂ ਨੇ,
ਫਿਰ ਜਦ ਨਹੀਂ ਹੋ ਜੂ।
ਕੁਛ ਜ਼ਿਆਦੇ ਤਾਂ ਰਹਿਣ ਦੇ ਸਮਾਂ।
ਹਾਂ, ਬੜਾ ਉੱਚਾ ਹੋ ਜੂਗਾ, ਬੜਾ ਉੱਚਾ ਹੋ ਜੂ।
ਹੂੰ
ਮੇਰੇ ਹਿਸਾਬ ਨਾਲ ਤਾਂ ਸਹੀ ਹੈ।
ਸਹੀ ਹੈ, ਸਵਾ ਤਿੰਨ ਹੈ, ਫੇਰ ਠੀਕ ਹੈ।
ਸਵਾ ਤਿੰਨ ਹੋ ਫਰਸ਼ ਛੱਡ ਕੇ। ਹਾਂ, ਬਸ ਹੋਰ ਵੀ ਬਣੂ
ਹੈ ਬਸ ਫੇਰ ਠੀਕ ਹੈ,
ਇੰਨੀ ਤਾਂ ਬਹੁਤ ਹੈ Jaggi, ਬੜਾ ਇੱਟ ਪਕਾਉਣ ਦਾ ਕੀ ਫਾਇਦਾ।
ਬਸ ਠੀਕ ਹੈ।
ਆ ਤੇ ਥੱਲੋਂ ਨਾ ਫਰਸ਼ ਦਾ ਲਾ ਸਾਢੇ ਤਿੰਨ ਹੋ ਰਹੀ ਹੈ
ਤਿੰਨ ਰਹਿ ਜੂ, ਤਿੰਨ ਰਹਿ ਜੂ,
ਹੈ। ਹਾਂ, ਤਿੰਨ ਫੁੱਟ ਇੱਕ ਇੰਚ ਰਹਿ ਜੂਗੀ, ਬਹੁਤ ਇੰਨੀ ਤਾਂ।
ਬਸ ਠੀਕ ਹੈ। ਤਿੰਨ ਤਿੰਨ ਫੁੱਟ ਤਾਂ ਬਹੁਤ ਹੈ,
ਜਿਵੇਂ ਆਪਾਂ ਖੜੇ ਬਸ ਆ ਫਰਸ਼ੇ ਲਾ ਲੈ ਚਾਲੀ ਦੇ ਖੜੇ ਆ, ਇੰਨੀ ਤਾਂ ਬਹੁਤ ਹੈ।
ਬਸ ਠੀਕ ਹੈ। ਬਾਲਾ ਵੀ ਫਿਰ ਹਵਾ ਹਵਾ ਜੀ ਲੱਗਦੀ, ਬਸ ਠੀਕ ਹੈ ਜੀ, ਠੀਕ ਹੈ।
ਹੋਰ ਬਾਲਾ ਕੋਈ ਫਾਇਦਾ ਨਹੀਂ ਹੈਗਾ ਤੈਨੂੰ। ਰਸਾ ਕਹਿੰਦਾ ਮੈਂ ਫਿਰ ਤਾਂ ਬਾਲਾ ਉੱਚਾ ਹੋ ਜੂਗਾ।
ਨਾ
ਨਾ ਫਿਰ ਤਾਂ ਬਾਲੇ ਉੱਚੇ ਦਾ ਕੋਈ ਫਾਇਦਾ ਨਹੀਂ ਤਾਂ
ਮੜੇ ਸੁੱਕ ਜਾਣ ਦੇ ਹਲ ਯਾਰ, ਗਿੱਲਾ ਹੈ।
ਥੱਲੇ ਨਹੀਂ ਮਾਰਿਆ ਅੱਧੇ ਥੱਲੜੇ ਦਾ ਵੀ ਨਹੀਂ ਮਾਰਿਆ ਕਿਤੇ ਗਿੱਲਾ ਤੀ ਤੇ ਤੜਕੀ ਮਾਰਦਾ ਨਹੀਂ, ਤੜਕੀ ਫਿਰ ਆਏ ਨਹੀਂ।
ਹੈ ਚੱਲ ਮਾਰ ਦੇ ਫਿਰ, ਦੋ ਹੀ ਸਾਈਡ ਮਾਰਦੀ, ਨਾਲੇ ਪਰਲੀ ਸਾਈਡ ਮਾਰਦੀ।
ਫਿਰ ਤਾਂ ਉਹ ਮਾਰ
ਹੈ ਮਾਰਦਾ ਦੀ, ਬਸ ਠੀਕ ਹੈ।
ਉੱਪਰ ਉੱਪਰ ਰਹਿ ਗਿਆ, ਫਿਰ ਮਾਰ ਲਾਂਗਾ।
ਕੋਈ ਨਹੀਂ ਕੋਈ ਨਹੀਂ, ਮਾਰੇ ਹੱਥ ਨਾਲ ਨੇ ਸ਼ਾਮ ਵਕਤ ਮਾਰ ਦਾਂਗੇ।
ਮੈਂ ਥੱਲੜੇ ਥੱਲੜੇ ਦਾ ਵੀ ਮਾਰੂੰਗਾ।
ਆਪਾਂ ਫਿਰ ਵੀ ਹੈ ਥੱਲੇ।
ਬਸ ਠੀਕ ਹੈ, ਠੀਕ ਹੈ, ਕੋਈ ਚੱਕਰ ਨਹੀਂ।